ਸਤਿ ਸ੍ਰੀ ਅਕਾਲ ਦੋਸਤੋ, ਮੈਂ ਜਗਜੀਤ ਨੰਗਲ ਤੇ ਤੁਸੀਂ ਦੇਖ ਰਹੇ ਹੋ SIDAK Dairy farming. ਅੱਜ ਜਿਹੜੀ ਵੀਡੀਓ ਹੈ ਉਹ ਹਰੇਕ ਪਸ਼ੂ ਪਾਲਕ ਲਈ ਹੈ ਜਿਹੜੇ ਸ਼ੌਂਕ ਰੱਖਦੇ ਆ ਚੰਗੀਆਂ ਮੱਝਾਂ ਜਾਂ ਚੰਗੀਆਂ ਗਾਵਾਂ ਦਾ। ਖਾਸ ਕਰਕੇ ਜਦੋਂ ਆਪਾਂ ਪਿਛਲਾ ਜਿਹੜਾ PDFA ਮੇਲਾ ਹੁਣੇ ਹੋ ਕੇ ਹਟਿਆ ਜਗਰਾਵਾਂ ਦੀ ਧਰਤੀ ਦੇ ਉੱਤੇ, ਉਸ ਮੇਲੇ ਦੀ ਜਦੋਂ ਗੱਲ ਕਰਦੇ ਹਾਂ ਦੋਸਤੋ, ਤਾਂ ਆਪਾਂ ਨੂੰ ਪਤਾ ਵੀ ਉੱਥੇ ਇੱਕ ਨਵਾਂ ਨੈਸ਼ਨਲ ਰਿਕਾਰਡ ਬਣਿਆ। ਇੱਕ ਗਾਂ ਨੇ ਦੁੱਧ ਦਿੱਤਾ 82 ਕਿਲੋ ਤੇ ਉਹ ਗਾਂ ਸੀਗੀ ਬਾਈ ਹਰਪ੍ਰੀਤ ਸਿੰਘ, ਪਿੰਡ ਨੂਰਪੁਰ ਹਕੀਮਾਂ ਦੀ। ਤੇ ਅੱਜ ਮੈਂ ਉਸੇ ਫਾਰਮ 'ਚ ਮੌਜੂਦ ਹਾਂ ਤੇ ਬੈਕ ਸਾਈਡ ਦੇ ਉੱਤੇ ਉਹ ਫਾਰਮ ਹੈ ਜਿੱਥੇ ਇਹ ਗਾਂ ਜਿਹੜੀ ਬਾਈ ਜੀ ਹੋਰਾਂ ਦੀ ਹੋਮ ਬਰੀਡ ਹੈ। ਗੱਲਾਂ ਬਾਤਾਂ ਕੀਤੀਆਂ, ਪਤਾ ਲੱਗਾ ਵੀ 13ਵੀਂ ਜਨਰੇਸ਼ਨ ਹੈ ਇਹਨਾਂ ਕੋਲ HF ਗਾਵਾਂ ਦੀ, ਜਿਹੜੀ ਇੰਪੋਰਟ ਹੁੰਦੀ ਗਈ, ਨਸਲ ਸੁਧਾਰ ਹੁੰਦਾ ਗਿਆ। ਅੱਜ ਦੀ ਵੀਡੀਓ ਦੇ ਵਿੱਚ ਇਹਨਾਂ ਦੇ ਫਾਰਮ ਦੇ ਤੁਹਾਨੂੰ ਕੁਝ ਸ਼ਾਰਟ ਦਿਖਾਵਾਂਗੇ, ਉਸ ਗਾਂ ਸੰਬੰਧੀ ਗੱਲਬਾਤ ਕਰਾਂਗੇ ਤੇ ਕਿਵੇਂ ਇਸ ਜਿਹੜਾ ਇੱਕ ਅਚੀਵਮੈਂਟ ਹੈ ਬਾਈ ਜੀ ਹੋਰਾਂ ਨੇ ਪ੍ਰਾਪਤ ਕੀਤੀ, ਉਹਦੇ ਤੱਕ ਇਹ ਪਹੁੰਚੇ, ਉਹਦੇ ਸੰਬੰਧੀ ਗੱਲਬਾਤ ਹੋਊਗੀ। ਵੀਡੀਓ ਨੂੰ ਲਾਸਟ ਤੱਕ ਦੇਖੋ। ਉਮੀਦ ਹੈ HF ਗਾਵਾਂ ਨੂੰ ਪਸੰਦ ਕਰਦੇ ਹੋ। ਇੱਕ ਪੰਜਾਬ ਦੀ ਗਾਂ ਨੇ ਰਿਕਾਰਡ ਬਣਾਇਆ, ਤੁਸੀਂ ਇਸ ਚੀਜ਼ ਨੂੰ ਵਧੀਆ ਤੁਹਾਨੂੰ ਲੱਗਦਾ ਤਾਂ ਤੁਸੀਂ ਵੀਡੀਓ ਨੂੰ ਲਾਸਟ ਤੱਕ ਦੇਖੋਗੇ। ਸੋ ਆਓ ਮਿਲੀਏ ਬਾਈ ਜੀ ਹੋਰਾਂ ਨਾਲ, ਕਰਦੇ ਹਾਂ ਗੱਲਾਂ ਬਾਤਾਂ, ਨਾਲ ਫਾਰਮ ਦਾ ਵਿਊ ਤੁਹਾਨੂੰ ਮਿਲਦਾ ਰਹਿਣਾ। ਸੋ ਆਪਾਂ ਸ਼ੁਰੂਆਤ ਕਰਦੇ ਹਾਂ ਤੇ ਬਾਈ ਜੀ ਹੋਰਾਂ ਦਾ ਪਹਿਲਾਂ welcome ਤੇ ਫਿਰ ਇਹਨਾਂ ਤੋਂ ਇਹਨਾਂ ਦੇ ਫਾਰਮ ਸੰਬੰਧੀ ਜਾਣਕਾਰੀ ਲਵਾਂਗੇ। ਸੋ ਦੋਸਤੋ, ਜਿਵੇਂ ਸ਼ੁਰੂਆਤ ਦੇ ਵਿੱਚ ਤੁਹਾਨੂੰ ਦੱਸਿਆ ਵੀ ਇਹ ਤੁਹਾਨੂੰ ਇੱਕ ਉਸ ਫਾਰਮਰ ਦੇ ਨਾਲ ਮਿਲਾਉਣਾ ਹੈ ਜਿਹਨੇ ਪੂਰੇ ਪੰਜਾਬ ਦਾ ਜਿਹੜਾ ਉਹ ਨਾਮ ਉੱਚਾ ਕੀਤਾ। ਕਿਉਂਕਿ ਜਦੋਂ ਅਸੀਂ ਵਾਤਾਵਰਨ ਦੀ ਗੱਲ ਕਰਦੇ ਹਾਂ ਨਾ, ਤਾਂ ਅਸੀਂ ਟੈਂਪਰੇਚਰ ਵਾਧੇ ਨੂੰ ਦੇਖ ਕੇ ਇਹ ਸੋਚਦੇ ਹਾਂ ਵੀ ਯਾਰ HF ਕਿੰਨੀ ਕੁ ਕਾਮਯਾਬ ਹੋਊਗੀ। ਇਕੱਲਾ ਇਹ ਨਹੀਂ ਵੀ ਕੋਈ ਮੇਲਾ ਜਿੱਤ ਲੈਣਾ, ਇੱਕ ਫਾਰਮਰ ਕਾਮਯਾਬ ਉਹ ਹੁੰਦਾ ਜਿਹੜਾ ਜ਼ੀਰੋ ਤੋਂ ਸਟਾਰਟ ਕਰਦਾ ਅਤੇ ਫਿਰ ਮਿਹਨਤ ਕਰਕੇ ਆਪਦੇ ਫਾਰਮ ਨੂੰ ਇੱਥੋਂ ਤੱਕ ਲੈ ਜਾਂਦਾ ਵੀ ਬਹੁਤੇ ਵੀਰ ਉਸ ਫਾਰਮ ਨੂੰ ਦੇਖਣਾ ਚਾਹੁੰਦੇ ਆ। ਅਤੇ ਮੇਰੇ ਨਾਲ ਬਾਈ ਜੀ ਹੋਰੀ ਸਰਦਾਰ ਹਰਪ੍ਰੀਤ ਸਿੰਘ ਜੀ ਹੈ ਨੂਰਪੁਰ ਹਕੀਮਾਂ ਤੋਂ, ਉਹਨਾਂ ਦਾ ਪਹਿਲਾਂ ਸਵਾਗਤ ਕਰਦੇ ਹਾਂ, ਫਿਰ ਗੱਲਾਂ ਬਾਤਾਂ ਕਰਾਂਗੇ ਫਾਰਮ ਸੰਬੰਧੀ ਅਤੇ ਜਿਹੜੀ ਇਹਨਾਂ ਦੀ ਗਾਂ ਜਿਹਨੇ ਮੈਂ ਜਿਵੇਂ ਪਹਿਲਾਂ ਦੱਸਿਆ ਪੰਜਾਬ ਦਾ ਨਾਮ ਰੌਸ਼ਨ ਕੀਤਾ ਹੈ, ਪੂਰੇ ਭਾਰਤ ਦਾ ਨਾਮ ਵੀ ਰੌਸ਼ਨ ਹੁੰਦਾ ਆਟੋਮੈਟਿਕ ਜਦੋਂ HF Punjab 'ਚ ਇੰਨਾ ਦੁੱਧ ਦਿੰਦੀ ਹੈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਰਪ੍ਰੀਤ ਬਾਈ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ SIDAK Dairy farming ਦੇ ਵਿੱਚ। ਉਹਦੇ ਨਾਲ ਨਾਲ ਮੈਂ ਇੱਕ ਯੂਟਿਊਬਰ ਹੋਣ ਤੋਂ ਇਲਾਵਾ ਇੱਕ ਫਾਰਮਰ ਹਾਂ, ਪਸ਼ੂ ਪਾਲਕ ਹਾਂ, ਅਤੇ ਮੇਰਾ ਵੀ ਇਹ ਸੁਪਨਾ ਵੀ ਮੇਰੇ ਘਰੇ ਚੰਗੇ ਦੁੱਧ ਵਾਲੀਆਂ ਗਾਵਾਂ ਮੱਝਾਂ ਹੋਣ, ਅਤੇ ਇੱਕ ਫਾਰਮਰ ਹੋਣ ਦੇ ਨਾਤੇ ਤੁਹਾਨੂੰ ਮੁਬਾਰਕਾਂ, ਤੁਸੀਂ ਬਹੁਤ ਸੋਹਣਾ ਰਿਕਾਰਡ PDFA ਦੇ ਵਿੱਚ ਬਣਾਇਆ।
Thank you.
ਜਿਹੜੀ ਅੱਜ ਆਪਾਂ ਗਾਂ ਬਾਰੇ ਗੱਲ ਕਰਾਂਗੇ, ਜਿਹੜੀ ਗਾਂ ਜਿੱਤੀ ਹੈ, ਇਹਦਾ ਦੁੱਧ ਦਾ ਰਿਕਾਰਡ PDFA ਦੇ ਵਿੱਚ ਇਸ ਵਾਰ ਕਿੰਨਾ ਬਣਿਆ?
ਇਹ ਜੀ ਲਗਭਗ 82 ਕਿਲੋ ਦੁੱਧ ਦੇ ਕੇ ਇਹਨੇ ਆਪਣਾ ਇੰਡੀਆ ਦਾ ਜਿਹੜਾ ਰਿਕਾਰਡ ਸੈੱਟ ਕੀਤਾ ਜੀ।
82 ਕਿਲੋ ਦੁੱਧ।
ਹਾਂਜੀ ਹਾਂਜੀ।
ਠੀਕ ਹੈ। ਹਰਪ੍ਰੀਤ ਬਾਈ, ਪਿੱਛੇ ਚੱਲਦੇ ਹਾਂ ਥੋੜ੍ਹਾ, ਫਾਰਮ ਦੀ ਸ਼ੁਰੂਆਤ ਕਿਹੜੇ ਸੰਨ 'ਚ ਕੀਤੀ, ਕਦੋਂ ਤੋਂ ਰੱਖਣ ਲੱਗੇ?
ਇਹ ਦੇਖੋ ਜੀ, 26-27 ਸਾਲ ਦਾ ਟਾਈਮ ਹੋ ਗਿਆ ਜੀ।
ਹੂੰ।
1998-99 ਵਿੱਚ ਸਟੱਡੀ ਟਾਈਮ ਹੀ ਪੜ੍ਹਦਿਆਂ ਪੜ੍ਹਦਿਆਂ ਹੀ ਯਾਨੀ ਦੋ ਚਾਰ ਗਾਈਆਂ ਤੋਂ, ਕ੍ਰੋਸ ਬ੍ਰੈਡ ਗਾਈਆਂ ਤੋਂ ਸ਼ੁਰੂ ਕੀਤਾ ਸੀਗਾ ਜੀ।
ਅੱਛਾ।
ਤੇ ਫਿਰ ਸਮੇਂ ਦੇ ਨਾਲ ਨਾਲ ਅੱਗੇ ਅੱਗੇ ਬਰੀਡਿੰਗ ਕਰਦੇ ਆਏ।
ਹੂੰ।
ਜ਼ਿਆਦਾ ਅਸੀਂ ਜਿਹੜਾ ਵੱਡੇ ਲੈਵਲ 'ਤੇ ਕੀਤਾ ਉਹ 2006-7 ਦੇ ਵਿੱਚ ਆ ਕੇ ਕੀਤਾ ਜੀ।
2006-7 ਦੇ ਵਿੱਚ ਇਹਨੂੰ ਥੋੜਾ ਹੋਰ ਲਾਰਜ ਪੱਧਰ ਤੇ ਲੈ ਗਏ ਆਪਾਂ।
ਹਾਂਜੀ।
ਠੀਕ ਹੈ। ਅੱਛਾ ਬਾਈ, ਮੇਲਿਆਂ ਦੀ ਜੇ ਗੱਲ ਕਰੀਏ, ਵੈਸੇ ਤਾਂ ਜਿਹੜੇ ਵੀਰ ਇਸ ਟਾਈਮ ਆਪਾਂ ਨੂੰ ਦੇਖ ਰਹੇ ਆ ਸਾਰੇ ਜਾਣਦੇ ਵੀ ਤੁਸੀਂ PDF 'ਚ ਜਦੋਂ ਵੀ ਜਾਂਦੇ ਆ ਤਾਂ ਇੱਕ ਜਿਵੇਂ ਗੇਮ 'ਚ ਜੇ ਗੱਲ ਕਰੀਏ ਸਚਿਨ ਆ ਜਾਂ ਕੋਹਲੀ ਆ, ਤੇ PDFA ਮੇਲੇ 'ਚ ਹਰਪ੍ਰੀਤ ਬਾਈ ਦਾ ਨਾਮ ਵੀ ਉਸੇ ਤਰ੍ਹਾਂ ਹੀ ਚੱਲਦਾ। ਮੇਲਿਆਂ ਵਾਲਾ ਸ਼ੌਂਕ ਕਦੋਂ ਕੁ ਤੋਂ ਬਣਿਆ?
ਦੇਖੋ ਜੀ, ਸਾਡੀ ਨਾ ਸੰਸਥਾ ਹੈਗੀ PDFA, ਤਾਂ ਇਹਨਾਂ ਨੇ ਪਹਿਲਾ ਜਿਹੜਾ ਮੇਲਾ ਸ਼ੁਰੂ ਕੀਤਾ ਸੀਗਾ ਤਾਂ ਉਸ ਤੋਂ ਹੁਣ ਮੰਨ ਲਓ 18ਵਾਂ ਇਸ ਟਾਈਮ ਜਿਹੜਾ ਆਪਾਂ ਵਿਨ ਹੋਏ ਹਾਂ, ਅਤੇ ਉਹ ਪਹਿਲੇ ਮੇਲੇ ਤੋਂ ਹੀ ਆਪਾਂ ਲਗਾਤਾਰ ਪਾਰਟੀਸਪੇਟ ਕਰਦੇ ਆਏ ਹਾਂ ਜੀ।
ਹੂੰ। ਠੀਕ ਹੈ। ਠੀਕ ਹੈ, ਪਹਿਲੇ ਮੇਲੇ ਤੋਂ ਸ਼ੁਰੂ ਹੋ ਗਏ ਸੀਗੇ।
ਹਾਂਜੀ।
ਠੀਕ ਹੈ।
ਮੰਨ ਲਓ ਵੀ ਜੇ ਆਪਾਂ ਡੇਅਰੀ ਫਾਰਮ ਸ਼ੁਰੂ ਕੀਤੇ ਨੂੰ 26-27 ਸਾਲ ਹੋ ਗਏ ਆ ਅਤੇ ਮੇਲੇ 'ਚ ਜਾਂਦਿਆਂ ਵੀ ਆਪਾਂ ਨੂੰ 17-18 ਸਾਲ ਹੋ ਗਏ ਜੀ।
17-18 ਸਾਲ ਹੋ ਗਏ ਮੇਲਿਆਂ 'ਚ ਜਾਂਦਿਆਂ ਨੂੰ।
ਹਾਂਜੀ।
ਠੀਕ ਹੈ। ਅੱਛਾ ਬਾਈ, ਅੱਜ ਆਪਾਂ ਜਿਹੜੀ ਗੱਲ ਕਰਨੀ ਹੈ 82 ਕਿਲੋ ਦੁੱਧ।
ਹਾਂਜੀ।
ਮੈਨੂੰ ਇਹ ਲੱਗਦਾ ਹੈ ਤੁਹਾਡਾ ਵੀ ਸ਼ਾਇਦ ਉਦੋਂ ਹਜੇ ਪੂਰਾ ਆਪਾਂ ਖੁੱਲ੍ਹ ਕੇ ਸੁਪਨਾ ਬਣਾ ਲਿਆ ਹੋਵੇ ਜਦੋਂ ਸ਼ੁਰੂਆਤ ਕੀਤੀ ਸੀ ਇੰਨੇ ਦੁੱਧ ਤੱਕ ਪਹੁੰਚ ਜਾਂਗੇ।
ਬਿਲਕੁਲ ਜੀ।
ਅੱਜ ਕਿਵੇਂ ਲੱਗਦਾ ਹੈ ਐਡਾ ਸੋਹਣਾ ਦੁੱਧ ਦਾ ਰਿਕਾਰਡ ਜਿਹੜਾ ਬਣਾਉਣਾ?
ਦੇਖੋ ਜੀ, ਜਦੋਂ ਫਾਰਮ ਸ਼ੁਰੂ ਕੀਤਾ ਸੀਗਾ ਉਦੋਂ ਮੈਨੂੰ ਲੱਗਦਾ 2 ਡਰਮ ਪੂਰੇ ਫਾਰਮ 'ਤੇ ਨਹੀਂ ਸੀ ਹੁੰਦੇ, ਅਤੇ ਹੁਣ 2 ਡਰਮ ਅਤੇ 2 ਕਿੱਲੋ ਆਪਣੀ ਇੱਕ ਗਾਂ ਨੇ ਪ੍ਰੋਡਿਊਸ ਕਰਤਾ ਜੀ।
ਹੂੰ। ਅੱਛਾ, ਬਿਲਕੁਲ ਖੁਸ਼ੀ ਮਹਿਸੂਸ ਹੁੰਦੀ ਹੋਣੀ ਹੈ ਬਾਈ ਬਹੁਤ ਫਿਰ ਨਾ।
ਬਿਲਕੁਲ ਜੀ, ਬੜਾ ਜਦੋਂ ਆਪਦਾ ਪਿਛਲਾ ਟਾਈਮ ਯਾਦ ਕਰੀਦਾ ਅਤੇ ਸੋਚਦੇ ਰਹੇ ਵੇਖੋ ਵੀ ਬਰੀਡ ਹੈ, ਕੁਦਰਤ ਦਾ ਕਰਿਸ਼ਮਾ ਜੀ, ਵਾਹਿਗੁਰੂ ਨੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਿਆ ਅਤੇ ਇੱਥੋਂ ਤੱਕ ਆਪਾਂ ਪਹੁੰਚ ਗਏ ਹਾਂ ਜੀ।
ਹੂੰ ਹੂੰ ਹੂੰ। PDFA ਮੇਲੇ ਦੀ ਜੇ ਗੱਲ ਕਰਦੇ ਹਾਂ ਤਾਂ ਸਾਰੀ ਮਿਲਕਿੰਗ ਜਿਹੜੀ ਉਹ ਕੈਮਰਿਆਂ ਦੇ ਅੰਡਰ ਹੁੰਦੀ ਹੈ ਹੁਣ ਦੇ ਟਾਈਮ 'ਚ ਨਾ।
ਹਾਂਜੀ।
ਇਹ ਗਾਂ ਨੇ ਬੜਾ ਚੰਗਾ ਦੁੱਧ ਦਿੱਤਾ ਤੇ ਇਹ ਉੱਥੇ ਮਿਲਕਿੰਗ ਵੀ ਮੇਰੇ ਖਿਆਲ 'ਚ ਬਾਈ ਕਿੰਨੇ ਦਿਨ ਪਹਿਲਾਂ ਐਂਟਰ ਕੀਤੇ ਪਸ਼ੂ ਨੇ?
ਇਹ ਦੇਖੋ ਜੀ, ਟੋਟਲ ਨਾ ਜਿਹੜੀਆਂ ਮਿਲਕਿੰਗ ਗਾਈਆਂ ਉਹਨਾਂ ਨੂੰ 6 ਕੁ ਦਿਨ ਦਾ ਟਾਈਮ ਲੱਗਦਾ ਜੀ ਉੱਥੇ।
ਹੂੰ।
ਤਾਂ 2 ਦਿਨ ਦਾ ਆਪਣਾ ਕੰਪੀਟੀਸ਼ਨ ਹੁੰਦਾ ਅਤੇ 4 ਕੁ ਦਿਨ ਗਾਈਆਂ ਨੂੰ ਪਹਿਲਾਂ ਬੁਲਾਇਆ ਜਾਂਦਾ ਅਤੇ ਜਿਹੜੀ ਸਾਡੀ ਸੰਸਥਾ ਹੈਗੀ ਹੈ, ਬੜੇ ਜ਼ਿੰਮੇਵਾਰ ਬੋਡੀ ਹੈਗੀ PDFA, ਅਤੇ ਉਹ ਨਿਰੋਲ ਚੀਜ਼ ਜਿਹੜੀ ਹੈ ਲੋਕਾਂ ਦੇ ਸਾਹਮਣੇ ਲਿਆਉਣਾ ਚਾਹੁੰਦੀ ਹੈ ਵੀ ਜੋ ਗਾਂ ਨੈਚੁਰਲ ਦੁੱਧ ਦਿੰਦੀ ਹੈ ਕੈਮਰਿਆਂ ਦੇ ਥੱਲੇ, ਸਿਰਫ ਫੀਡ ਅਤੇ ਬਰੀਡ ਦੇ ਜੋ ਮੰਨ ਲਓ ਵੀ ਇੰਪਰੂਵਮੈਂਟ ਹੋਈ ਹੈ, ਅਤੇ ਵੀ ਲੋਕਾਂ ਨੂੰ ਪਤਾ ਲੱਗੇ ਵੀ ਜੇ ਫਾਰਮਰ ਆਪਣੇ PDF ਦੇ ਫਾਰਮਰ ਇੰਨਾ ਦੁੱਧ ਲੈ ਸਕਦੇ ਤਾਂ ਅਸੀਂ ਵੀ ਲੈ ਸਕਦੇ ਹਾਂ।
ਬਿਲਕੁਲ। ਹੂੰ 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 ਹੂੰ। ਜਿਹੜੇ ਨਵੇਂ ਵੀਰ ਕੋਈ ਵੀਡੀਓ ਦੇਖਦੇ ਹੋਣਗੇ ਉਹਨਾਂ ਨੂੰ ਇਹ ਲੱਗਦਾ ਹੋਣਾ ਵੀ ਆਪਾਂ ਵੀ ਯਾਰ ਘਰ ਦੇ ਵਿੱਚ ਇਦਾਂ ਦੁੱਧ ਜਿਹੜਾ ਉਹ ਪੈਦਾ ਕਰੀਏ। ਇੱਕ ਫਾਰਮ ਕਾਮਯਾਬ ਹੁੰਦਾ, ਤੁਸੀਂ ਬਹੁਤ ਪੁਰਾਣੇ ਹੋ ਬਈ, ਮੈਂ ਜੇ ਗੱਲ ਕਰਾਂ ਤਾਂ ਕੋਈ ਵੀ ਫਾਰਮ ਕਾਮਯਾਬ ਹੁੰਦਾ, ਇੱਕ ਤਾਂ ਬਰੀਡ, ਦੂਜੀ ਫੀਡ, ਤੀਜੀ ਮੈਨੇਜਮੈਂਟ। ਬਰੀਡ ਤੇ ਮੈਨੇਜਮੈਂਟ ਉਹ ਬੰਦੇ ਦੇ ਆਪ ਦੇ ਵੱਸ ਹੈ, ਬਰੀਡ ਇੰਪਰੂਵ ਹੋ ਸਕਦੀ ਹੈ।
ਬਿਲਕੁਲ।
ਅੱਛਾ, ਫੀਡ ਦੀ ਜੇ ਆਪਾਂ ਗੱਲ ਕਰੀਏ, ਕਿਉਂਕਿ ਦੁੱਧ ਫੀਡ ਨੇ ਦੇਣਾ ਹੈ, ਤੇ ਫੀਡ ਫਿਰ ਤੁਸੀਂ ਕਿਹੜੀ ਫੀਡ ਦੇ ਨਾਲ ਇਸ ਵੈੜ ਨੂੰ ਤਿਆਰ ਕੀਤਾ?
ਦੇਖੋ ਜੀ, ਮੈਂ ਨਾ ਪਹਿਲਾਂ ਅਸੀਂ ਹੋਮੈਕਸ ਫੀਡ ਹੀ ਜ਼ਿਆਦਾਤਰ ਵਰਤਦੇ ਸੀਗੇ, ਅਤੇ ਮੈਨੂੰ ਫੀਲਡ 'ਚੋਂ ਹੀ ਮੰਨ ਲਓ 1-2 ਸਾਲਾਂ ਤੋਂ ਪਤਾ ਲੱਗਿਆ ਸੀ ਵੀ ਸੰਜਨ ਫੀਡ ਦੇ ਨਾ ਬਹੁਤ ਵਧੀਆ ਰਿਜ਼ਲਟ ਆ ਰਹੇ ਆ, ਵੀ ਜਿਹੜੇ ਫਾਰਮਰ ਸਾਡੇ ਤੋਂ ਬਾਅਦ ਵਿੱਚ ਵੀ ਸ਼ੁਰੂ ਹੋਏ ਆ, ਉਹਨਾਂ ਨੇ ਸ਼ੁਰੂ ਕੀਤੀ ਅਤੇ ਉਹਨਾਂ ਦੇ ਪਸ਼ੂ ਵੀ ਚੰਗਾ ਦੁੱਧ ਪ੍ਰੋਡਿਊਸ ਕੀਤਾ।
ਹੂੰ। ਹੂੰ ਹੂੰ
ਤਾਂ ਮੈਂ 6-7 ਮਹੀਨੇ ਪਹਿਲਾਂ ਪੰਕਜ ਜੀ ਨਾਲ ਗੱਲ ਕੀਤੀ, ਸਾਡੇ ਇੱਥੇ ਏਰੀਆ ਦੇਖਦੇ ਆ, ਅਤੇ ਇਹਨਾਂ ਨੇ ਮੈਨੂੰ ਆਪਣੇ ਡਾਕਟਰ ਸਾਹਿਬ ਨਾਲ ਮਿਲਾਇਆ, ਆਪਦੀ ਜਿਹੜੀ ਸੰਜਨ ਦੀ ਟੀਮ ਹੈਗੀ ਹੈ, ਟੈਕਨੀਕਲ ਟੀਮ, ਉਹਨਾਂ ਨਾਲ ਮੇਰੇ ਫਾਰਮ 'ਤੇ ਵਿਜ਼ਿਟ ਕੀਤਾ ਅਤੇ ਬੈਠ ਕੇ ਅਸੀਂ ਸਲਾਹ ਮਸ਼ਵਰਾ ਕਰਕੇ ਅਤੇ ਮੈਨੂੰ ਕਹਿੰਦੇ ਵੀ ਤੁਸੀਂ ਯੂਜ ਕਰੋ, ਤੁਹਾਨੂੰ ਪੋਜ਼ੀਟਿਵ ਰਿਜ਼ਲਟ ਮਿਲਣਗੇ।
ਹੂੰ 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 ਹੂੰ
ਤਾਂ ਬਹੁਤ ਵਧੀਆ ਰਿਸਪੋਂਸ ਕੀਤਾ ਜੀ। ਗਾਂ ਦੀ ਖਾਣ ਦੀ ਇਨਟੇਕ ਬਹੁਤ ਵਧੀਆ ਹੋਈ ਅਤੇ ਗਾਂ 'ਤੇ ਕੋਈ ਸਟਰੈਸ ਨਹੀਂ ਸੀਗਾ ਜੀ।
ਹੂੰ ਸਹੀ ਹੈ।
ਚੰਗੀ ਫੀਡ ਖਾਣ ਦੇ ਬਾਵਜੂਦ, ਇੰਨਾ ਦੁੱਧ ਪ੍ਰੋਡਿਊਸ ਕਰਨ ਦੇ ਬਾਵਜੂਦ ਵੀ ਗਾਂ ਪੂਰੀ ਹੈਲਥੀ, ਆਰਾਮ ਨਾਲ ਉਹਨੇ ਮਿਲਕਿੰਗ ਕੰਪੀਟੀਸ਼ਨ ਲੜਿਆ ਹੈਗਾ ਅਤੇ ਬਹੁਤ ਚੰਗੀ ਉਹਦੀ ਸਿਹਤ ਵੀ ਠੀਕ ਰਹੀ ਹੈ।
ਹੂੰ ਠੀਕ ਹੈ। ਅੱਛਾ, 82 ਕਿਲੋ ਦੁੱਧ ਦਿੱਤਾ, ਕਿੰਨੀ ਫੀਡ ਇੱਕ ਦਿਨ ਦੀ ਖਾ ਜਾਂਦੀ ਸੀ?
ਉਹ ਮੰਨ ਲਓ ਜੀ 20 ਤੋਂ 22 ਕਿਲੋ ਫੀਡ ਖਾ ਜਾਂਦੀ ਸੀ ਇੱਕ ਦਿਨ ਦੀ ਜੀ, ਪਲੱਸ ਸਾਈਲੇਜ ਅਲੱਗ ਤੋਂ ਆ ਜੀ, ਜਿਹੜੇ ਫੀਡ ਸਪਲੀਮੈਂਟ ਉਹ ਅਲੱਗ ਤੋਂ ਸੀ।
ਹੂੰ 22 ਕਿਲੋ ਫੀਡ ਮੇਰੇ ਖਿਆਲ 'ਚ ਬਹੁਤ ਔਖਾ ਕੰਮ ਹੈ ਇੱਕ ਪਸ਼ੂ ਨੂੰ ਖਵਾਉਣੀ, ਹੈ ਨਾ?
ਦੇਖੋ ਜੀ, ਜਿਹੜੇ ਪਸ਼ੂ ਦਾ ਬਾਡੀ weight 700-750 kilo ਹੈਗਾ ਜੀ ਅਤੇ 80 ਕਿਲੋ ਦੁੱਧ ਪ੍ਰੋਡਿਊਸ ਕਰ ਰਿਹਾ ਜੀ, ਉਹਨੂੰ ਫਿਰ ਉਨੀ ਡਾਈਟ ਤਾਂ ਦੇਣੀ ਪੈਣੀ ਹੈ, ਉਹਦਾ ਡਰਾਈ ਮੈਟਰ ਤਾਂ ਪੂਰਾ ਕਰਨਾ ਹੀ ਪੈਣਾ ਜੀ।
ਹੂੰ ਹੂੰ ਅੱਛਾ ਬਾਈ ਹਰਪ੍ਰੀਤ ਬਾਈ, ਇਹ ਤੁਹਾਡਾ ਆਪਦਾ ਤਜਰਬਾ ਵੈਸੇ ਬਹੁਤ ਹੋ ਗਿਆ, ਪਰ ਨਾਲ ਫਿਰ ਹੈਲਪ ਲੈਂਦੇ ਸੀ ਫੀਡ ਵਾਲਿਆਂ ਤੋਂ ਲੈਂਦੇ ਸੀ ਹੈਲਪ?
ਬਿਲਕੁਲ ਜੀ ਬਿਲਕੁਲ, ਇਹਨਾਂ ਦੇ ਡਾਕਟਰ ਸਾਹਿਬ ਹੈਗੇ ਆ ਜੀ ਜਿਹੜੇ ਨਿਊਟ੍ਰੀਸ਼ਨ ਦੇ ਐਕਸਪਰਟ ਆ, ਅਤੇ ਉਹਨਾਂ ਦੀ ਦੇਖ ਰੇਖ ਹੇਠ ਹੀ ਚੱਲਦਾ ਰਿਹਾ ਜੀ ਇਹ ਸਾਰਾ ਪ੍ਰੋਸੈਸ।
ਹੂੰ ਠੀਕ ਹੈ।
ਅਤੇ ਉਹਨਾਂ ਨੇ ਪੂਰੀ ਦਿਲਚਸਪੀ ਨਾਲ ਡਾਈਟ ਨੂੰ ਰਿਵਾਈਜ਼ ਕਰਦੇ ਰਹੇ ਸਮੇਂ ਸਮੇਂ ਨਾਲ ਅਤੇ ਬਹੁਤ ਵਧੀਆ ਰਿਜ਼ਲਟ ਆਇਆ ਜੀ।
ਹੂੰ ਦੋਸਤੋ, ਇੱਕ ਗੱਲ ਹੋਰ ਇੱਥੇ ਐਡ ਕਰ ਦਿਆਂ, ਮੈਨੂਅਲੀ ਜਦੋਂ ਆਪਾਂ ਕਿਸੇ ਪਸ਼ੂ ਦੀ ਡਾਈਟ ਪਲਾਨ ਬਣਾਉਣੇ ਆ ਨਾ, ਉਹਦਾ ਜਿਹੜਾ ਇਨਟੇਕ ਉਹ ਕਿੱਦਾਂ ਲਊਗੀ, ਮਤਲਬ ਉਹਨੂੰ ਡਰਾਈ ਮੈਟਰ ਕਿੱਦਾਂ ਮਿਲੂਗਾ, ਤਾਂ ਕਿਤੇ ਨਾ ਕਿਤੇ ਕਮੀਆਂ ਰਹਿ ਜਾਂਦੀਆਂ। ਜਿੰਨਾ ਕੁ ਮੈਨੂੰ ਪਤਾ ਲੱਗਾ ਸੰਜਨ ਫੀਡ ਬਾਰੇ, ਇਹਨਾਂ ਦਾ ਇੱਕ ਸੌਫਟਵੇਅਰ ਹੈ, ਉਹਦਾ ਨਾਮ ਸ਼ਾਇਦ ਯੋਲੋ ਹੈ। ਉਹਦੇ 'ਚ ਡਾਟਾ ਭਰ ਕੇ ਉਹ ਇੱਥੋਂ ਤੱਕ ਆ ਵੀ ਜੋ ਚੀਜ਼ ਪਸ਼ੂ ਨੂੰ ਥੋੜ੍ਹੀ ਤੋਂ ਥੋੜ੍ਹੀ ਮਾਤਰਾ ਦੇ ਵਿੱਚ ਤੇ ਜਾਂ ਜ਼ਿਆਦਾ ਤੋਂ ਜ਼ਿਆਦਾ ਮਾਤਰਾ ਦੇ ਵਿੱਚ ਜਿਹੜੀ ਚੀਜ਼ ਦੇਣੀ ਹੈ, ਉਹ ਸੌਫਟਵੇਅਰ ਤਿਆਰ ਕਰ ਦਿੰਦਾ। ਮੇਰੇ ਖਿਆਲ 'ਚ ਹਰਪ੍ਰੀਤ ਬਾਈ, ਮੈਂ ਇੱਕ ਸ਼ਾਰਟ ਵੀ ਦਿਖਾਊਂਗਾ ਫਾਰਮਰ ਵੀਰਾਂ ਨੂੰ ਉਹ ਸੌਫਟਵੇਅਰ ਦਾ। ਬਾਈ ਜੀ ਹੋਰੀ ਦੱਸਦੇ ਸੀ ਉਹ ਸੌਫਟਵੇਅਰ ਨੇ ਕਾਫੀ ਮਦਦ ਕੀਤੀ ਤੁਹਾਡੀ ਹੈ।
ਬਿਲਕੁਲ ਜੀ, ਉਹ ਜਿਹੜੇ ਸੋਫਟਵੇਅਰ ਨੂੰ ਹੈਂਡਲ ਕਰਨ ਲਈ ਸੀ ਨਾ, ਉਹ ਆਪਣੇ ਡਾਕਟਰ ਸਾਹਿਬ ਸੀਗੇ ਸੰਜਨ ਫੀਡ ਤੋਂ ਅਤੇ ਨਿਊਟ੍ਰੀਸ਼ਨ ਐਕਸਪਰਟ ਸੀਗੇ, ਉਹਨਾਂ ਨੇ ਕਾਫੀ ਅੱਛੀ ਨੌਲੇਜ ਰੱਖਦੇ ਇਸ ਫੀਲਡ ਦੇ ਵਿੱਚ, ਅਤੇ ਉਹਨਾਂ ਨੇ ਸਭ ਉਸ ਸੋਫਟਵੇਅਰ ਦੀ ਮਦਦ ਦੇ ਨਾਲ ਅਤੇ ਆਪਣੇ ਤਜਰਬੇ ਨਾਲ ਜਿਹੜਾ ਡਾਈਟ ਪਲਾਨ ਆਪਾਂ ਨੂੰ ਦਿੱਤਾ ਸੀਗਾ, ਅਤੇ ਉਸੇ ਦੀ ਬਦੌਲਤ ਫਿਰ ਰਿਜ਼ਲਟ ਵਧੀਆ ਆਉਣੇ ਸੀਗੇ ਜੀ।
ਹੂੰ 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 ਅੱਛਾ, ਇੱਕ ਕੁਐਸਚਨ ਹੋਰ ਆ ਬਾਈ, ਆਮ ਤੌਰ 'ਤੇ ਜਿਵੇਂ ਵਿਆਹਾਂ ਦੀ ਤਿਆਰੀ ਬਹੁਤ ਚਿਰ ਪਹਿਲਾਂ ਸ਼ੁਰੂ ਹੋ ਜਾਂਦੀ ਤੇ ਮੇਲਾ ਫਾਰਮਰ ਵਾਸਤੇ ਵਿਆਹਾਂ ਵਰਗਾ ਹੀ ਹੁੰਦਾ।
ਦੇਖੋ ਜੀ, ਮੈਂ ਤੁਹਾਨੂੰ ਦੱਸ ਰਿਹਾ ਵੀ ਆਪਣਾ ਨਾ ਫਾਰਮ ਪੁਰਾਣਾ ਕਾਫੀ ਹੈ, ਸਾਨੂੰ ਇਹ ਨਹੀਂ ਕੋਈ ਟੈਨਸ਼ਨ ਹੁੰਦੀ ਵੀ ਸਾਡੀਆਂ ਗਾਈਆਂ ਵੀ ਪਹਿਲਾਂ ਤਿਆਰ ਕਰਨੀ ਹੈ, ਕਿਉਂਕਿ ਸਾਡੇ ਕੋਲ ਹਰਡ ਜਿਹੜਾ ਨਾ ਉਹ ਚੱਲ ਰਿਹਾ, ਉਹਦੇ ਵਿੱਚ ਗਾਈਆਂ ਆਪਣੇ ਆਪ ਹੀ ਦੁੱਧ ਪ੍ਰੋਡਿਊਸ ਕਰ ਰਹੀਆਂ।
ਹੂੰ ਹੂੰ ਹੂੰ
ਸਾਨੂੰ ਸਿਰਫ ਥੋੜ੍ਹਾ ਜਿਹਾ ਉਹਦੀ ਡਾਈਟ ਪਲਾਨ ਹੀ ਮੈਨੇਜਮੈਂਟ ਜਿਹੜੀ ਐਕਸਪਰਟ ਮੈਨੇਜਮੈਂਟ ਦੇ ਨਾਲ ਥੋੜ੍ਹਾ ਸ਼ੇਅਰ ਕਰਕੇ ਉਹਦੇ ਡਾਈਟ ਨੂੰ ਇਸ ਤਰੀਕੇ ਨਾਲ ਸੈੱਟ ਕਰਨਾ ਪੈਂਦਾ ਵੀ ਬਸ ਉਹ ਗਾਂ ਜਿਹੜੀਆਂ ਆਪਣੀਆਂ ਐਸੀਡੋਸਿਸ ਦੇ ਵਿੱਚ ਨਾ ਜਾਣ ਅਤੇ ਜਿਹੜਾ ਪੂਰਾ ਫੀਡ ਫੋਡਰ ਨੂੰ ਕੰਜ਼ਿਊਮ ਕਰਨ ਅਤੇ ਉਹ ਦੁੱਧ ਗਾਵਾਂ ਪ੍ਰੋਡਿਊਸ ਕਰ ਦਿੰਦੀਆਂ, ਸਾਨੂੰ ਕੋਈ ਸਪੈਸ਼ਲ ਜਾਂ ਵੱਖਰੀ ਤਿਆਰੀ ਕਰਨ ਦੀ ਕੋਈ ਲੋੜ ਨਹੀਂ ਪੈਂਦੀ।
ਹੂੰ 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 ਸਹੀ। ਅੱਛਾ, ਇਹ ਕਿਵੇਂ ਸਿਲੈਕਟ ਕੀਤੀ ਇਹ ਗਾਂ? ਮਤਲਬ ਦੂਜੀਆਂ ਨਾਲੋਂ ਇੱਥੇ ਤਿਆਰੀ 'ਚ ਵੱਧ ਚੱਲ ਰਹੀ ਸੀ, ਐਡਵਾਂਸ ਚੱਲ ਰਹੀ ਸੀ?
ਦੇਖੋ, ਇਹ ਨਾ ਐਨੀਮਲ ਦੀਆਂ ਕੁਝ ਲਾਈਨਾਂ ਆਪਣੇ ਕੋਲੇ ਜਿਹੜੀਆਂ ਚੰਗੀਆਂ ਚੱਲੀਆਂ ਆਉਂਦੀਆਂ ਜੀ, ਬਹੁਤ ਪੁਰਾਣੀਆਂ ਹਰਡ ਆ, 12ਵੀਂ 13ਵੀਂ ਜਨਰੇਸ਼ਨ ਹੈ ਜੀ ਇਹਨਾਂ ਗਾਈਆਂ ਦੀ ਆਪਣੇ ਕੋਲੇ।
ਹੂੰ। ਅੱਛਾ। ਠੀਕ ਹੈ।
ਅਤੇ ਉਹ ਹਰਡ ਦੇ ਵਿੱਚ ਬਰੀਡਿੰਗ ਹੀ ਇੰਨੀ ਮਜ਼ਬੂਤ ਤਰੀਕੇ ਨਾਲ ਹੋ ਗਈ ਹੈ ਵੀ ਮੰਨ ਲਓ ਵੀ 70-72 ਲੀਟਰ ਆਮ ਦੁੱਧ ਹੈ, ਤਾਂ ਜਦੋਂ ਆਪਾਂ ਉਹਦਾ ਡਾਈਟ ਪਲਾਨ ਸੈੱਟ ਕਰਦੇ ਹਾਂ ਅਤੇ ਉਹਨੂੰ ਟਾਈਮ ਹੋ ਜਾਂਦਾ ਸੂਈ ਨੂੰ, ਆਪਣੀ ਪੀਕ, ਨੈਚੁਰਲ ਪੀਕ 'ਤੇ ਪਹੁੰਚ ਜਾਂਦੀਆਂ ਗਾਈਆਂ ਅਤੇ ਉਹਦੇ ਰਿਜ਼ਲਟ ਆਉਂਦੇ ਆ ਜੀ।
ਹੂੰ। ਅੱਛਾ। ਹੂੰ। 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 ਸਹੀ ਹੈ।
ਇਹ ਗਾਂ ਦਾ ਦੁੱਧ ਆਪਣੇ ਕੋਲੇ 85 ਕੁ ਲੀਟਰ ਸੀਗਾ ਅਤੇ ਉੱਥੇ ਜਾਣ 'ਤੇ ਮੰਨ ਲਓ ਵੀ ਥੋੜ੍ਹਾ ਸਟ੍ਰੈਸ ਦੀ ਵਜ੍ਹਾ ਨਾਲ ਲਾ ਲਓ, ਕਿਵੇਂ ਲਾ ਲਓ, ਥੋੜ੍ਹਾ ਥੋੜ੍ਹਾ ਘਟਿਆ ਹੈਗਾ, 3 ਕੁ ਲੀਟਰ ਦਾ ਉਹਨੇ ਡਾਊਨ ਕੀਤਾ ਹੈਗਾ।
ਹੂੰ। ਕੁਛ ਜਗ੍ਹਾ ਵੀ ਬਦਲ ਜਾਂਦੀ ਹੈ ਨਾ। ਹੂੰ। ਹੂੰ। ਹੂੰ।
ਅਤੇ ਇਹ ਦੱਸਦੇ ਹਾਂ ਵੀ ਦੁੱਧ ਦੇਣ ਦੇ ਬਾਵਜੂਦ ਫੈਟ ਪਰਸੈਂਟ ਵੀ ਬਹੁਤ ਅੱਛਾ ਹੈ।
ਅੱਛਾ।
ਇਹ ਗਾਂ ਨੇ 3.7 ਸਾਡੇ ਕੋਲੇ ਫੈਟ ਪ੍ਰੋਡਿਊਸ ਕੀਤਾ, ਕਿਉਂਕਿ ਅਸੀਂ ਡੇਲੀ ਜਿਵੇਂ ਜਿਵੇਂ ਕੰਪੀਟੀਸ਼ਨ ਲਈ ਇਹਨੂੰ ਤਿਆਰ ਕਰਦੇ ਸੀ ਅਤੇ ਉਹਦੇ ਫੈਟ ਪਰਸੈਂਟ ਨੂੰ ਜ਼ਰੂਰ ਚੈੱਕ ਕਰਦੇ ਰਹਿੰਦੇ ਸੀਗੇ ਅਤੇ 3.7 ਇਹਦੀ ਫੈਟ ਆਉਂਦੀ ਸੀਗੀ।
ਹੂੰ। ਅੱਛਾ, ਇਹ ਚੀਜ਼ ਬਾਰੇ ਇੱਕ ਹੋਰ ਕੁਐਸਚਨ ਇੱਥੇ ਬਣਦਾ। ਪਹਿਲਾਂ ਤੁਸੀਂ ਹੋਮੈਕਸ ਨਾਲ ਯੂਜ਼ ਕਰਦੇ ਸੀ, ਹੁਣ ਤੁਸੀਂ ਸੰਜਨ ਫੀਡ ਵਰਤ ਰਹੇ ਹੋ, ਮਤਲਬ ਫੈਟ ਪਰਸੈਂਟੇਜ ਦੇ ਵਿੱਚ ਤੁਹਾਨੂੰ ਇਹ ਲੱਗਦਾ ਫੀਡ ਦਾ ਵੀ ਰੋਲ ਹੁੰਦਾ ਹੋਊਗਾ ਮੇਰੇ ਖਿਆਲ 'ਚ ਨਾ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਹੁੰਦਾ ਜੀ, ਕਿਉਂਕਿ ਜੇ ਤੁਹਾਡੇ ਕੋਲ ਅੱਛੀ ਫੀਡ ਹੈਗੀ, ਅੱਛੇ ਇੰਗਰੀਡੀਅੰਟਸ ਨਾਲ ਬਣੀ ਹੈਗੀ ਹੈ, ਤਾਂ ਉਹ ਫੈਟ ਦੇ ਉੱਤੇ ਨੈਚੁਰਲ ਇਫੈਕਟ ਆਉਂਦਾ।
ਹੂੰ। ਹੂੰ।
ਅਤੇ ਆਪਣੀ ਜਿਹੜੀ ਇੰਡੀਆ ਦੀ ਮੰਡੀ ਹੈਗੀ ਹੈ, ਪੰਜਾਬ ਦੀ ਮੰਡੀ ਹੈ, ਉਹ ਫੈਟ ਦੇ ਉੱਪਰ ਹੀ ਦੁੱਧ ਦੇ ਜਿਹੜਾ ਆਪਾਂ ਨੂੰ ਸੇਲ ਪ੍ਰਾਈਜ਼ ਮਿਲਦਾ, ਅਤੇ ਜੇ ਫੈਟ ਅੱਛੀ ਹੋਊਗੀ ਤਾਂ ਤਾਂ ਹੀ ਤੁਸੀਂ ਪ੍ਰੋਫਿਟੇਬਲ ਡੇਅਰੀ ਫਾਰਮਿੰਗ ਕਰ ਸਕਦੇ ਜੀ।
ਬਿਲਕੁਲ। ਅੱਛਾ, ਇਹਦੀ ਗਾਂ ਦੀ ਜਿਵੇਂ PDFA ਮੇਲੇ ਦੀ ਆਪਾਂ ਗੱਲ ਕੀਤੀ ਹੈ, ਕਿੰਨਾ ਕੁ ਟਾਈਮ ਪਹਿਲਾਂ ਫਿਰ ਇਹਨੂੰ ਤੁਹਾਡੇ ਧਿਆਨ 'ਚ ਆ ਗਿਆ ਵੀ ਇਹ ਗਾਂ ਆਪਣੀ ਵਿਨ ਕਰੂਗੀ ਜਾਂ ਰਿਕਾਰਡ ਬਣਾਊਗੀ?
ਇਹ ਦੇਖੋ ਜੀ, ਇਹ ਗਾਂ 'ਤੇ ਨਾ ਪਿਛਲੇ 3-4 ਲੈਕਟੇਸ਼ਨ ਤੋਂ ਹੀ ਸਾਡਾ ਫੋਕਸ ਸੀਗਾ ਵੀ ਇਹ ਗਾਂ ਆਮ ਨਾਲੋਂ ਚੰਗਾ ਚੱਲਦੀ ਹੈ, ਕਿਉਂਕਿ ਸਾਡੇ ਕੋਲ ਪਿਛਲੇ ਸਾਲ ਵੀ ਨਾ ਗਾਈਆਂ ਬਹੁਤ ਅੱਛੀਆਂ ਸੀਗੀਆਂ, ਤਾਂ ਅਸੀਂ ਜ਼ਿਆਦਾ ਐਨੀਮਲ ਨਹੀਂ ਲੈ ਕੇ ਜਾਂਦੇ, ਕਿਉਂਕਿ ਸਾਨੂੰ ਥੋੜ੍ਹਾ ਜਿਹਾ ਨਾ ਆਪਣੇ ਆਪ 'ਤੇ ਭਰੋਸਾ ਹੁੰਦਾ ਆਪਦੀਆਂ ਗਾਈਆਂ ਦੇ ਉੱਪਰ ਵੀ ਇਹ ਸਾਡੀ ਗਾਂ ਨੇ ਪੂਰਾ ਮੰਨ ਲਓ ਵੀ ਮੇਲੇ ਦੇ ਵਿੱਚ ਵਧੀਆ ਦੁੱਧ ਕੱਢ ਦੇਣਾ।
ਹੂੰ। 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 ਹੂੰ।
ਪਿਛਲੇ ਸਾਲ ਵੀ ਅਸੀਂ ਇੱਕ ਗਾਂ ਲੈ ਕੇ ਗਏ ਸੀਗੇ, ਇੱਕ ਅਸੀਂ ਫਸਟ ਲੈਕਟੇਸ਼ਨ 'ਚ ਲੈ ਗਏ।
ਹੂੰ। ਹੂੰ।
ਇਸ ਸਾਲ ਵੀ ਅਸੀਂ ਇੱਕੋ ਹੀ ਗਾਂ ਲੈ ਕੇ ਗਏ ਸੀਗੇ, ਕਿਉਂਕਿ ਸਾਰੀਆਂ ਗਾਈਆਂ ਲਿਜਾਣ ਦਾ ਕੋਈ ਉਹ ਨਹੀਂ ਹੁੰਦਾ, ਕਿਉਂਕਿ ਆਪਾਂ ਜਿਹੜਾ ਕੰਪੀਟੀਸ਼ਨ ਦੇ ਵਿੱਚ ਆਪਾਂ ਦੁੱਧ ਪ੍ਰੋਡਿਊਸ ਕਰਨਾ, ਉਹ ਆਪਣੀ ਇੱਕ ਗਾਂ ਨੇ ਹੀ ਕਰ ਦੇਣਾ।
ਹੂੰ। ਹੂੰ। ਸਹੀ ਹੈ।
ਅਤੇ ਮੰਨ ਲਓ ਜਿਹੜੀਆਂ ਇਹਦੇ ਨਾਲ ਅਸੀਂ ਗਾਈਆਂ ਛੱਡੀਆਂ ਸੀ ਵੈਸੇ ਤਿਆਰੀ ਕਰਨ ਨੂੰ, ਅਤੇ ਫਿਰ ਉਹਨਾਂ ਨੂੰ ਅਸੀਂ ਅਸੈਮੀਨੇਟ ਕਰ ਦਿੱਤਾ ਅਤੇ ਤਾਂ ਕਿ ਉਹ ਅੱਗੇ ਲਈ ਸਾਡੇ ਕੋਲ ਗਾਈਆਂ ਆਉਂਦੀਆਂ ਰਹਿੰਦੀਆਂ।
ਹੂੰ। ਹੂੰ। ਸੰਭਾਲਣਾ ਵੀ ਸੌਖਾ ਜਾਂਦਾ ਇੱਕ ਪਸ਼ੂ ਨੂੰ ਨਾ।
ਹਾਂ, ਬਿਲਕੁਲ ਜੀ।
ਹੂੰ। ਹੂੰ। ਅੱਛਾ ਬਾਈ, ਇਹ ਤਾਂ ਹੋ ਗਈ ਜਿਹੜੀ ਆਪਣੀ ਗਾਂ ਐਤਕੀ ਜਿਹੜੀ ਜਿੱਤੀ ਹੈ, ਜਿਹਨੇ ਰਿਕਾਰਡ ਬਣਾਇਆ।
ਹਾਂਜੀ।
ਇੱਕ ਤਾਂ ਇਹ ਵੀ ਇਹਨੂੰ ਫਿਰ ਸੰਜਨ ਦਾ ਕਿਹੜਾ ਪ੍ਰੋਡਕਟ ਵਰਤਦੇ ਰਹੇ ਤੁਸੀਂ?
ਇਹਨਾਂ ਦੇ ਨਾ ਇੱਕ ਮਿਲਕਿੰਗ ਕੰਪੀਟੀਸ਼ਨ ਲਈ ਆਉਂਦੀ ਸੀ ਸਨਟੈਕ ਪਲੱਸ ਦੇ ਨਾਮ ਦੇ ਉੱਪਰ, ਅਤੇ ਉਹ ਇਹਨਾਂ ਨੇ ਨਵੀਂ ਫੀਡ ਐਤਕੀ ਲਾਂਚ ਕੀਤੀ ਹੈ ਅਤੇ ਉਹ ਆਪਣੀ ਇਸ ਗਾਂ ਨੂੰ ਚੱਲਦੀ ਸੀ।
ਹੂੰ। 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 ਉਹ ਚੱਲਦੀ ਸੀ।
ਹਾਂਜੀ।
ਅੱਛਾ ਬਈ, ਥੋੜ੍ਹਾ ਹੋਰ ਆਪਾਂ ਸਾਈਡ 'ਤੇ ਚੱਲਦੇ ਹਾਂ। ਜਦੋਂ ਛੋਟਾ ਬੱਚਾ ਇੱਕ ਜਨਮ ਲੈ ਲੈਂਦਾ, ਉਹਦੀ ਕੇਅਰ ਕਿਵੇਂ ਕਰਦੇ ਹੋ ਛੋਟੇ ਬੱਚੇ ਦੀ?
ਦੇਖੋ, ਛੋਟੇ ਬੱਚਿਆਂ ਨੂੰ ਨਾ ਆਪਣੇ ਪਹਿਲਾਂ ਤਾਂ ਆਪਾਂ ਜਿਵੇਂ ਕਾਫ ਕੇਜ ਦੇ ਵਿੱਚ ਰੱਖਦੇ ਹਾਂ, ਤਾਂ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਛੋਟੇ ਪੈਨ ਬਣਾਏ ਹੋਏ ਆ, ਉਹਨਾਂ ਦੇ ਵਿੱਚ ਰੱਖਦੇ ਹਾਂ ਉਹਨਾਂ ਨੂੰ ਮਿਲਕ ਅਤੇ ਉਹ ਆਪਣਾ ਚੱਲਦਾ ਰਹਿੰਦਾ ਕਾਫ ਸਟਾਰਟਰ।
ਹੂੰ ਹੂੰ ਕਾਫ ਸਟਾਰਟਰ ਦਿੰਦੇ ਹੋ? ਹੂੰ
ਹਾਂ, ਉਹਨਾਂ ਨੂੰ 3 ਤੋਂ 4 ਮਹੀਨੇ ਤੱਕ ਸੁੱਕਾ ਹੀ ਚਾਰਾ ਦਿੰਦੇ ਹਾਂ।
ਹੂੰ
ਸਾਈਲੇਜ ਜਿਹੜਾ ਹੈਗਾ ਉਹ ਅਸੀਂ 5 ਕੁ ਮਹੀਨੇ ਤੋਂ ਬਾਅਦ ਸ਼ੁਰੂ ਕਰਦੇ ਹਾਂ।
5 ਮਹੀਨਿਆਂ ਤੋਂ ਬਾਅਦ ਸ਼ੁਰੂ ਕਰਦੇ ਹੋ।
ਹਾਂਜੀ।
ਅੱਛਾ, ਕਾਫ ਸਟਾਰਟਰ ਫਿਰ ਉਹ ਵੀ ਸੰਜਨ ਹੀ ਵਰਤ ਰਹੇ ਹੋ?
ਹਾਂਜੀ, ਉਹ ਲਗਭਗ ਜੀ ਖਾਣ ਦੀ ਖਮਤਾ ਹੈਗੀ 5 ਕਿੱਲੋ ਤੱਕ ਕਾਫ ਸਟਾਰਟਰ ਜਿਹੜੇ ਕਾਫ ਉਹ ਖਾ ਜਾਂਦੇ ਆ।
ਠੀਕ ਹੈ, 5 ਕਿਲੋ ਤੱਕ। ਤੇ ਫਿਰ ਉਹ ਬਾਡੀ weight ਦੀ ਜੇ ਗੱਲ ਕਰੀਏ ਬਾਈ, AI ਕਿੰਨੇ ਵਜਨ ਤੇ ਕਰਵਾ ਦਿੰਦੇ ਹੋ?
5 ਕਿੱਲੋ। ਇਹ ਹੈ ਜੀ 400 ਕਿੱਲੋ ਦੀਆਂ ਬੈੜਾਂ 'ਤੇ ਅਸੀਂ ਇਸੈਮੀਨੇਟ ਕਰਾਉਂਦੇ ਹਾਂ।
ਅੰਦਾਜ਼ਨ ਉਮਰ ਉਦੋਂ ਕਿੰਨੀ ਹੋ ਜਾਂਦੀ?
13-14 ਮਹੀਨੇ।
ਫੀਡ ਫਿਰ ਲਗਾਤਾਰ ਚੱਲਦੀ ਹੋਊ ਨਾਲ?
ਫੀਡ ਦੇਖੋ ਜੀ, ਪਹਿਲਾਂ ਤਾਂ ਜ਼ਿਆਦਾ ਚੱਲਦੀ, ਜਿਵੇਂ ਸਟਾਰਟਰ ਜ਼ਿਆਦਾ ਚੱਲਦਾ, ਗਰੋਵਰ ਜ਼ਿਆਦਾ ਚੱਲਦੀ, ਫਿਰ 3 ਕਿੱਲੋ ਤੱਕ ਹੀ ਹੁੰਦੀ ਹੈ, ਇਸ ਤੋਂ ਜ਼ਿਆਦਾ ਨਹੀਂ ਦਿੰਦੇ।
ਅੱਛਾ, ਫਿਰ ਉਹਨੂੰ ਲਿਮਟ 'ਚ ਕਰ ਦਿੰਦੇ ਹੋ।
ਲਿਮਟ ਕਰ ਦਿੰਦੇ, ਕਿਉਂਕਿ ਫਿਰ ਜਦੋਂ ਗਰੋ ਕਰ ਜਾਂਦੇ ਨਾ ਬੱਚੇ, ਤਾਂ ਫਿਰ ਇਹਨਾਂ ਨੂੰ ਵੀ ਫੈਟ ਹੀ ਨਹੀਂ ਹੋਣ ਦੇਣਾ, ਅਤੇ ਉਸ ਚੀਜ਼ ਦਾ ਧਿਆਨ ਰੱਖਿਆ ਜਾਂਦਾ।
ਹੂੰ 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 ਫਿਰ ਉਦੋਂ ਬਾਅਦ ਜਿਵੇਂ ਹੁਣ ਆਪਾਂ ਇਹ ਗੱਲ ਦੀ ਗਾਂ ਦੀ ਗੱਲ ਕਰਦੇ ਹਾਂ ਜਿਹੜੀ ਨੇ 82 ਕਿਲੋ ਦੁੱਧ ਦਿੱਤਾ, ਸੂਣ ਤੋਂ ਪਹਿਲਾਂ ਜਦੋਂ ਦੁੱਧ ਪਿਛਲੀ ਲੈਕਟੇਸ਼ਨ ਤੋਂ ਬਾਅਦ 'ਚ ਇਹਨੂੰ ਡਰਾਈ ਕੀਤਾ, ਟ੍ਰਾਂਜੀਸ਼ਨ ਪੀਰੀਅਡ ਆ ਗਿਆ, ਉਦੋਂ ਫਿਰ ਕਿੱਦਾਂ ਕੇਅਰ ਕੀਤੀ ਇਹਦੀ?
ਹਾਂਜੀ। ਹਾਂਜੀ। ਇਹ ਦੇਖੋ ਜੀ, ਜਦੋਂ ਨਾ ਅਸੀਂ ਇਹ ਵੱਖਰਾ ਇੱਕ ਸੈਪਰੇਟ ਪੈਨ ਆ ਜੀ, ਜਦੋਂ ਅਸੀਂ ਉਹਨਾਂ ਨੂੰ ਮਿਲਕਿੰਗ ਤੋਂ ਡਰਾਈ ਕਰਨਾ ਹੈਗਾ, ਉਸ ਪੈਨ ਦੇ ਵਿੱਚ ਛੱਡਿਆ ਜਾਂਦਾ, ਸਾਈਲੇਜ ਨੂੰ ਘਟਾਇਆ ਜਾਂਦਾ, ਫੀਡ ਨੂੰ ਘਟਾਇਆ ਜਾਂਦਾ ਅਤੇ ਸੁੱਕਾ ਚਾਰਾ ਜਿਵੇਂ ਤੂੜੀ ਵਗੈਰਾ ਵਿੱਚ ਵਧਾਈ ਜਾਂਦੀ ਹੈ।
ਹੂੰ ਹੂੰ ਹੂੰ
ਅਤੇ ਉਸ ਤੋਂ ਨਾਲ ਇੱਕ ਇੰਪੋਰਟੈਂਟ ਚੀਜ਼ ਹੈਗੀ, ਉਹਦੇ ਅਟਰ ਦੇ ਵਿੱਚ ਮਸਟਾਈਟਸ ਨੂੰ ਰੈਗੂਲਰ ਚੈੱਕ ਕਰਦੇ ਰਹਿੰਦੇ ਹਾਂ ਅਤੇ ਡਰਾਈ ਥੈਰੇਪੀ ਜ਼ਰੂਰ ਦਿੰਦੇ ਹਾਂ।
ਹੂੰ ਠੀਕ ਹੈ।
ਤਾਂ ਫਿਰ ਉਹਨਾਂ ਨੂੰ ਦੁੱਧ ਸੁਕਾਉਣ ਵਿੱਚ ਸਾਨੂੰ ਟਾਈਮ ਤਾਂ ਲੱਗਦਾ ਅਤੇ ਉਹ ਥੋੜ੍ਹਾ ਸਾਨੂੰ ਐਫਰਟ ਨਾ 10-15 ਦਿਨ ਪਹਿਲਾਂ ਕਰਨੇ ਪੈਂਦੇ ਆ।
ਹੂੰ ਠੀਕ ਹੈ। ਅੱਛਾ, ਇੱਕ ਤੁਸੀਂ ਫਾਰਮਰ ਹੋ, ਤੁਸੀਂ ਇਹ ਫੀਡ ਵਰਤਦੇ ਹੋ, ਮੈਂ ਵੀਡੀਓ ਬਣਾ ਰਿਹਾ, ਬਹੁਤ ਸਾਰੇ ਵੀਰਾਂ ਦੇ ਮਨ ਚ ਆਊ, ਹਾਲਾਂਕਿ ਬਰੀਡ ਬਹੁਤ ਕੰਮ ਕਰਦੀ ਹੈ, ਚੰਗੀ ਬਰੀਡ ਚਾਹੀਦੀ ਹੈ, ਮੈਨੇਜਮੈਂਟ ਚਾਹੀਦੀ ਹੈ ਤੇ ਨਾਲ ਫੀਡ ਦਾ ਰੋਲ ਹੁੰਦਾ ਹੈ।
ਬਿਲਕੁਲ। ਬਿਲਕੁਲ।
ਤੁਸੀਂ ਮਤਲਬ ਜਿਵੇਂ ਹੁਣ ਇਹ ਗਾਂ ਦੀ ਕੇਅਰ ਕੀਤੀ ਹੈ, ਮਤਲਬ ਜਿਹੜਾ ਇੱਕ ਫਾਰਮਰ ਹੈ ਉਹ ਕਿਹੜੇ ਤਰੀਕੇ ਨਾਲ ਧਿਆਨ ਰੱਖਿਆ ਆਪਦੇ ਪਸ਼ੂ ਦਾ, ਜਿਵੇਂ ਰੂਟੀਨ 'ਚ ਚੈੱਕਅਪ ਦੀ ਜੇ ਆਪਾਂ ਗੱਲ ਕਰੀਏ, ਕਿਉਂਕਿ ਗਾਵਾਂ ਸੈਂਸੀਟਿਵ ਜਾਨਵਰ ਹੈ ਨਾ, ਇਹਨਾਂ ਦੇ ਵਿੱਚ ਬਦਲਾਅ ਵੀ ਆਉਂਦੇ ਆ, ਤਾਂ ਤੁਸੀਂ ਫੀਡ ਵਰਤਦੇ ਹੋ, ਤੁਸੀਂ ਤੁਹਾਡੀ ਮੈਨੇਜਮੈਂਟ ਹੈ, ਕਿੱਦਾਂ ਗੌਰ ਰੱਖਣ ਜਿਹੜੇ ਫਾਰਮਰ ਵੀਰ ਹੈ ਇੱਕ ਪਸ਼ੂ?
ਦੇਖੋ ਜੀ, ਇਹਨਾਂ ਨੂੰ ਨਾ ਕੰਫਰਟ ਜ਼ੋਨ ਥੋੜ੍ਹਾ ਜਿਹਾ ਭਾਲਦੀਆਂ ਗਾਈਆਂ ਇਹ ਵੀ।
ਹੂੰ
ਇਹਨਾਂ ਨੂੰ ਸਾਲ ਦੇ ਵਿੱਚ ਨਾ 5 ਕੁ 4 ਮਹੀਨੇ ਪ੍ਰੋਬਲਮ ਆਉਂਦੀ ਹੈ।
ਹੂੰ
ਜਿਵੇਂ ਹੁਣ ਅਪ੍ਰੈਲ ਦਾ ਮਹੀਨਾ ਸ਼ੁਰੂ ਹੋ ਗਿਆ ਅਤੇ ਹੀਟ ਸਟ੍ਰੈਸ ਵਧਣਾ, ਇਹਦੇ ਲਈ ਸਾਨੂੰ ਵੈਂਟੀਲੇਸ਼ਨ ਅਤੇ ਉੱਚੇ ਸ਼ੈੱਡ ਹੋਣੇ ਚਾਹੀਦੇ, ਹਵਾਦਾਰ ਹੋਣ ਜਿਹੜੇ, ਅਤੇ ਉਹਦੇ ਵਿੱਚ ਪੱਖੇ ਅਤੇ ਪਾਣੀ ਦਾ ਜਿਹੜਾ ਪ੍ਰਬੰਧ ਹੋਣਾ ਚਾਹੀਦਾ ਅਤੇ ਸ਼ਾਵਰ ਵਗੈਰਾ ਸਾਨੂੰ ਚਾਹੀਦੀ ਉਹਦੇ ਵਿੱਚ ਅਵੇਲੇਬਲ।
ਹੂੰ ਹੂੰ ਠੀਕ ਹੈ। ਠੀਕ ਹੈ।
ਅਤੇ ਬਸ ਇਹੀ ਇਹਨਾਂ ਦਾ ਫਾਰਮੂਲਾ ਹੈਗਾ ਅਤੇ ਹੋਰ ਕੋਈ ਇਹਨਾਂ ਨੂੰ ਮੇਜਰ ਨਹੀਂ ਵੀ ਕੋਈ ਸਪੈਸ਼ਲ ਨਹੀਂ ਕਰਨਾ ਪੈਂਦਾ, ਵੀ ਇਹਨਾਂ ਨੂੰ ਕੰਫਰਟ ਰੱਖਣਾ ਪੈਂਦਾ ਵੀ ਇਹਨਾਂ ਉੱਪਰ ਹੀਟ ਦਾ ਸਟ੍ਰੈਸ ਨਾ ਆਵੇ।
ਹੂੰ ਹੂੰ ਹੂੰ
ਅਤੇ ਜੇ ਅਗਰ ਕੰਫਰਟ ਰਹਿਣੀ ਹੈ ਤਾਂ ਵੱਧ ਖਾਣਗੀਆਂ ਖਾਣਗੀਆਂ ਅਤੇ ਉਹਦੀ ਇਮਿਊਨਿਟੀ ਜਿਹੜੀ ਆ ਬਣੀ ਰਹੂਗੀ, ਉਹ ਛੇਤੀ ਬਿਮਾਰ ਨਹੀਂ ਪੈਂਦੀ।
ਹੂੰ ਬਣੀ ਰਹੂ। ਇਹ ਫੀਡ ਦੀ ਇਨਟੇਕ ਅੱਜ ਵੀ ਫਿਰ ਵੈੜ ਦੀ ਚੰਗੀ ਚੱਲ ਰਹੀ ਹੈ?
ਹਾਂਜੀ, ਚੰਗੀ ਚੱਲਦੀ ਹੈ ਜੀ। ਮੰਨ ਲਓ ਆ ਮੇਰੇ ਕੋਲ ਸਾਰੇ ਮੋਬਾਇਲ ਦੇ ਵਿੱਚ ਡਾਟਾ ਹੈਗਾ, ਵੈੜ ਅਜੇ ਵੀ 75 ਲੀਟਰ ਦੁੱਧ 'ਤੇ ਚੱਲ ਰਹੀ ਹੈ ਜੀ।
75 ਲੀਟਰ ਦੇ ਡਰਾਈ ਤੁਹਾਡਾ ਦਿਲ ਕੀ ਮੰਨਦਾ ਹੈ ਜਦੋਂ ਜੇ ਇਹਨੂੰ ਜਿਵੇਂ ਵਧੀਆ ਫੀਡ ਦੇ ਨਾਲ ਆਪਾਂ ਲਈ ਚੱਲਦੇ ਹਾਂ, ਤੇ ਡਰਾਈ ਟਾਈਮ ਇਹਦਾ ਕਿੰਨਾ ਹੋ?
ਹਾਂਜੀ। ਪਿਛਲੇ ਸਾਲ ਮੈਂ ਦੱਸਦਾ ਇਹਨੂੰ, ਪਹਿਲੇ ਸੂਏ ਅਸੀਂ 30 ਲੀਟਰ 'ਤੇ ਡਰਾਈ ਕੀਤਾ ਸੀਗਾ।
ਹੂੰ
ਸੈਕਿੰਡ ਅਤੇ ਥਰਡ ਲੈਕਟੇਸ਼ਨ ਦੇ ਵਿੱਚ ਇਹ 35 ਲੀਟਰ 'ਤੇ ਡਰਾਈ ਹੋਈ ਸੀਗੀ।
ਠੀਕ ਹੈ।
ਅਤੇ ਐਤਕੀ ਦਾ ਦੁੱਧ ਚੰਗਾ ਹੈਗਾ, ਮੈਨੂੰ ਉਮੀਦ ਹੈ ਵੀ 40 ਪਲੱਸ 'ਤੇ ਡਰਾਈ ਹੋਊ, ਡਰਾਈ ਹੋਊ।
40 ਪਲੱਸ ਤੇ ਡਰਾਈ ਹੋਊਗੀ। ਅੱਛਾ, ਇੱਕ ਦੁੱਧ ਤਾਂ ਆਪਾਂ ਪੈਦਾ ਕਰ ਲੈਂਦੇ ਆ, ਜਿਵੇਂ ਹੁਣ ਤੁਸੀਂ 82 ਕਿਲੋ ਪੈਦਾ ਕੀਤਾ, ਬਹੁਤ ਜ਼ਰੂਰੀ ਆ ਵੀ ਪਸ਼ੂ ਜਿਹੜਾ ਉਹ ਟਾਈਮ ਨਾਲ ਕਨਸੀਵ ਕਰ ਜੇ, ਗੱਭਣ ਹੋ ਜੇ, ਕਿਉਂਕਿ ਅਗਲਾ ਸੂਆ ਦੇਊਗਾ ਫੇਰ ਹੀ ਫਾਰਮਰ ਵਾਸਤੇ ਬੈਨੀਫਿਟ ਆ ਉਹਦਾ, ਹਨਾ।
ਬਿਲਕੁਲ ਜੀ।
ਇਹਦੀ ਬਾਡੀ ਦੇਖ ਕੇ, ਜਿਵੇਂ ਹੁਣ ਤੁਸੀਂ ਫੀਡ ਵੀ ਵਰਤ ਰਹੇ ਹੋ, ਚੰਗੀ ਫੀਡ ਖਾ ਰਹੀ ਹੈ, ਬਾਡੀ ਦੇ ਉੱਤੇ ਕੋਈ ਅਸਰ ਨਹੀਂ ਪੈ ਰਿਹਾ ਇਹਨੇ ਦੁੱਧ ਦਾ?
ਨਹੀਂ, ਦੇਖੋ, ਜੇ ਤੁਸੀਂ ਡਰਾਈ ਮੈਟਰ ਉਹਦਾ ਪੂਰਾ ਕਰ ਰਹੇ ਹੋ, ਜੋ ਰਿਕੁਆਇਰਮੈਂਟ ਉਹ ਪੂਰੀ ਕਰ ਰਹੇ ਹੋ, ਤਾਂ ਬਿਲਕੁਲ ਅਸਰ ਨਹੀਂ ਪਊਗਾ ਜੀ।
ਹੂੰ ਹੂੰ ਠੀਕ ਹੈ।
ਜੇ ਉਹ ਨਿਊਟ੍ਰੀਸ਼ਨ ਡਿਫੀਸ਼ੀਐਂਟ ਹੈਗਾ ਐਨੀਮਲ, ਤੇ ਉਹ ਵਾਕਿਆ ਉਹਦੀਆਂ ਪਸਲੀਆਂ ਦਿਖਣਗੀਆਂ ਜੀ।
ਹੂੰ। ਅੱਛਾ, ਇਹ ਤੁਸੀਂ ਇੱਕ ਲਾਰਜ ਫਾਰਮ ਇਸ ਟਾਈਮ ਰਨ ਕਰ ਰਹੇ ਹੋ ਤੇ ਮੈਂ ਸ਼ਾਰਟ ਲਾ ਦੇਣੇ ਆ। ਚਲੋ ਆਪਾਂ ਫਾਰਮ ਦੇ ਵਿੱਚ ਐਂਟਰ ਆਪਾਂ ਨਹੀਂ ਕਰਨਾ ਵੀ ਨਹੀਂ ਚਾਹੁੰਦੇ ਸੀਗੇ ਵੀ ਟਾਈਮ ਕਈ ਵਾਰਾਂ ਕੋਈ ਬਾਹਰੋਂ ਬੈਕਟੀਰੀਆ ਨਾ ਅੰਦਰ ਐਂਟਰ ਕਰੇ।
ਉਹ ਨਹੀਂ, ਉਹ ਕੋਈ ਵੱਡਾ ਇਸ਼ੂ ਨਹੀਂ ਸੀਗਾ।
ਹੂੰ।
ਇਸ ਵਾਰ ਨਾ ਵੈਕਸੀਨੇਸ਼ਨ ਕਰਨ ਨੂੰ ਥੋੜ੍ਹਾ ਟਾਈਮ ਲੰਘ ਗਿਆ ਅਤੇ ਵੈਕਸੀਨੇਸ਼ਨ ਅਜੇ ਨਾ 2 ਕੁ ਦਿਨ ਹੀ ਹੋਏ ਆ ਐਨੀਮਲ ਨੂੰ ਕੀਤਿਆਂ ਨੂੰ।
ਅੱਛਾ ਅੱਛਾ, ਤਾਂ ਹਜੇ ਛੇਤੀ ਕੀਤੀ ਹੈ, ਠੀਕ ਹੈ।
ਹਾਂ, ਅਤੇ ਇਸ ਲਈ ਮੈਂ ਥੋੜ੍ਹਾ ਜਿਹਾ ਤੁਹਾਨੂੰ ਕਿਹਾ ਸੀ ਵੀ ਜਾਂ ਤਾਂ ਥੋੜ੍ਹੀ ਲੇਟ ਵੀਡੀਓ ਬਣਾ ਲਈਏ ਅਤੇ ਜਾਂ ਫਿਰ ਵੀ ਉਹ ਵੈਕਸੀਨ ਹੋਈ ਵੀ ਅੰਦਰ ਆਪਾਂ ਐਂਟਰ ਨਹੀਂ ਕਰਨਾ।
ਹੂੰ ਹੂੰ।
ਚਲੋ ਕੋਈ ਨਹੀਂ, ਉਹ ਆਪਾਂ ਦੂਰੋਂ ਕੈਮਰੇ ਨਾਲ।
ਹਾਂ, ਉਹ ਮੈਂ ਸ਼ਾਰਟ ਲਾ ਦੇਣੇ ਆ, ਫਾਰਮਰ ਵੀਰਾਂ ਨੇ ਦੇਖ ਲੈਣੇ ਆ।
ਹਾਂਜੀ
ਹੁਣ ਤੁਹਾਡੇ ਤੋਂ ਲਾਸਟ ਉੱਤੇ ਇੱਕ ਹੀ ਕੁਐਸਚਨ ਹੈ, ਤੁਸੀਂ ਕਾਫ ਸਟਾਰਟਰ ਵੀ ਵਰਤ ਰਹੇ ਹੋ ਸੰਜਨ ਦਾ, ਗਰੋਵਰ ਵਰਤ ਰਹੇ ਹੋ, ਹੀਫਰ ਡਰਾਈ ਵਰਤ ਰਹੇ ਹੋ, ਇਹ ਤੋਂ ਬਾਅਦ ਚ ਦੁੱਧ ਵਾਲੀ, ਸਾਰੀਆਂ ਸਟੇਜ ਦੇ ਉੱਤੇ ਸੈਟੀਸਫਾਈਡ ਹੋ?
ਹਾਂਜੀ ਹਾਂਜੀ, ਬਿਲਕੁਲ।
ਕਿੱਦਾਂ ਲੱਗ ਰਿਹਾ ਰਿਜ਼ਲਟ ਇਹਦਾ?
ਦੇਖੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜਾ ਦੁੱਧ ਦੇ ਵਿੱਚ ਤਾਂ ਆਪਾਂ ਫੁੱਲ ਸੈਟਿਸਫਾਈਡ ਆ, ਅਤੇ ਜਿਹੜੇ ਇਹਨਾਂ ਦੇ ਦੂਸਰੇ ਪ੍ਰੋਡਕਟ ਹੈਗੇ ਉਹ ਆਪਾਂ 3-4 ਮਹੀਨੇ ਤੋਂ ਸ਼ੁਰੂ ਕੀਤੇ, ਹਾਂ ਵੀ ਸ਼ੁਰੂ ਕਰ ਦਿੱਤਾ।
ਹੂੰ। ਟ੍ਰਾਇਲ ਹੀ ਲਾ ਰਹੇ ਆ ਇੱਕ ਹਿਸਾਬ ਨਾਲ, ਹਨਾ? ਹੂੰ।
ਉਹਦਾ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਦੱਸਾਂਗੇ ਵੀ ਕਿਵੇਂ ਰਿਜ਼ਲਟ ਆ। ਵੈਸੇ ਮੈਨੂੰ ਠੀਕ ਲੱਗਿਆ।
ਸਹੀ, ਠੀਕ ਲੱਗ ਹੁਣ ਤੱਕ ਦਾ। ਜਿਵੇਂ ਬਾਡੀ weight ਵੱਛੀ ਦਾ ਆਪਾਂ ਇਹੀ ਨੋਟ ਕਰਨਾ ਹੁੰਦਾ ਵੀ ਐਕਟਿਵ ਹੋਵੇ, ਬਾਡੀ weight ਵੱਧ ਰਿਹਾ ਹਨਾ, ਉਹ ਡੇਲੀ ਗੇਨ ਹੋ ਰਿਹਾ।
ਉਹ ਡੇਲੀ ਗੇਨ ਹੁੰਦਾ ਜੀ, ਗੇਨ ਹੁੰਦਾ।
ਠੀਕ ਹੈ। ਸੋ ਦੋਸਤੋ, ਬਾਈ ਜੀ ਹੋਰੀ ਬੜਾ ਔਖਾ ਟਾਈਮ ਲਿਆ ਕਿਉਂਕਿ ਇਹਨਾਂ ਦੇ ਨਾ ਕੰਸਟਰਕਸ਼ਨ ਦਾ ਕੰਮ ਵੀ ਚੱਲ ਰਿਹਾ। ਨਵਾਂ ਸ਼ੈੱਡ ਬਾਈ ਜੀ ਮੇਰੇ ਖਿਆਲ ਚ ਹੁਣ ਵਧਾ ਰਹੇ ਹੋ ਹਨਾ ਨਾਲ, ਸੋ ਨਵਾਂ ਸ਼ੈੱਡ ਪਾ ਰਹੇ ਆ।
ਹਾਂਜੀ ਹਾਂਜੀ।
ਇਹ ਵੀਡੀਓ ਅਸੀਂ ਕਿਉਂਕਿ ਇੱਕ ਮਨ 'ਚ ਇੱਛਾ ਹੁੰਦੀ ਹੈ ਯਾਰ ਵੀ 82 ਕਿਲੋ ਦੁੱਧ, ਵਾਕਈ ਇਹ ਸੁਪਨਾ ਹੈ। ਮਤਲਬ ਸੁਪਨਾ ਪੂਰਾ ਤਾਂ ਹੁੰਦਾ ਜੋ ਖੁੱਲ੍ਹੀਆਂ ਅੱਖਾਂ ਨਾਲ ਦੇਖਿਆ ਹੋਵੇ। ਬਾਈ ਜੀ ਹੋਰੀ ਮਿਹਨਤ ਕਰ ਰਹੇ ਆ ਤੇ ਸਾਰਿਆਂ ਦੇ ਸੁਪਨੇ ਪੂਰੇ ਹੋ ਰਹੇ ਆ। ਗੱਲਾਂ ਬਾਤਾਂ ਕੀਤੀਆਂ ਆਪਾਂ ਉਸ ਗਾਂ ਸੰਬੰਧੀ ਜਿਹੜੀ ਨੇ ਮੈਨੂੰ ਤਾਂ, ਜੇ ਮੈਂ ਇੱਕ ਫਾਰਮਰ ਦੇ ਤੌਰ ਤੇ ਗੱਲ ਕਰਾਂ ਯੂਟਿਊਬਰ ਤੋਂ ਹਟ ਕੇ, ਤਾਂ ਮੈਨੂੰ ਬੜੀ ਖੁਸ਼ੀ ਹੋਈ ਵੀ ਯਾਰ ਪੰਜਾਬ ਦੇ ਵਿੱਚ ਵੀ 82 ਕਿਲੋ ਦੁੱਧ HF ਗਾਂ, ਹਾਲਾਂਕਿ ਸ਼ੱਕ ਕੋਈ ਨਹੀਂ ਇਹ ਨਸਲ ਹੀ ਇੱਦਾਂ ਦੀ ਹੈ ਵੀ ਬਹੁਤ ਦੁੱਧ ਦੇ ਸਕਦੀ ਹੈ। ਤੇ ਨਾਲ ਇਹ ਵੀ ਹੈ ਵੀ ਟੈਂਪਰੇਚਰ ਆਪਾਂ ਸਾਰੇ ਜਾਣਦੇ ਹਾਂ, ਗਰਮੀ ਦੇ ਵਿੱਚ 6-7 ਮਹੀਨੇ ਲਗਾਤਾਰ ਗਰਮੀ ਪੈਂਦੀ ਹੈ ਤੇ 40 ਪਲੱਸ ਟੈਂਪਰੇਚਰ ਹੁੰਦਾ, 45 ਪਲੱਸ ਵੀ ਚਲਾ ਜਾਂਦਾ। ਉਹਨਾਂ ਹਾਲਾਤਾਂ ਦੇ ਵਿੱਚ ਵੀ HF survive ਕਰਦੀ ਹੈ ਤੇ ਇੰਨਾ ਦੁੱਧ ਦਿੰਦੀ ਹੈ। ਬਿਨਾਂ ਸ਼ੱਕ ਮਿਹਨਤ ਬਾਈ ਜੀ ਹੋਰਾਂ ਦੀ ਬਹੁਤ ਜ਼ਿਆਦਾ ਹੈ, ਇਹਨਾਂ ਦੀ ਮੈਨੇਜਮੈਂਟ ਹੈ, ਇਹਨਾਂ ਦੀ ਬਰੀਡ ਹੈ, ਪਰ ਜਿਹੜਾ ਸਹਿਯੋਗ ਮਿਲਿਆ ਜਿਹਦੇ ਨਾਲ ਦੁੱਧ, ਜਿਵੇਂ ਤੁਸੀਂ ਘਰਾਂ 'ਚ ਕੋਈ ਵੀ ਫੀਡ ਵਰਤਦੇ ਹੋ, ਕੋਈ ਗਾਂ ਨੂੰ ਪਾਉਣੇ ਹੋ, ਮੱਝ ਨੂੰ ਪਾਉਣੇ ਆ, ਇੱਕ ਡੰਗ ਨਾ ਪਾਓ ਤਾਂ ਅਗਲੇ ਡੰਗ ਦੁੱਧ ਜਿਹੜਾ ਉਹ ਡਾਊਨ ਆ ਜਾਂਦਾ, ਕਿਉਂਕਿ ਉਹ ਫੀਡ ਦੀ ਬਦੌਲਤ ਹੁੰਦਾ। ਤੇ ਚੰਗੀ ਫੀਡ ਇਹਨਾਂ ਨੂੰ ਮਿਲ ਗਈ। ਸਾਊਥ ਕੋਰੀਆ ਦੋਸਤੋ, ਇੱਕ ਮੇਰੇ ਖਿਆਲ 'ਚ ਟੈਕਨੋਲੋਜੀ ਦੇ ਖੇਤਰ 'ਚ ਜੇ ਗੱਲ ਕਰੀਏ ਨਾ ਤਾਂ ਦੁਨੀਆ ਦੇ ਵਿੱਚ ਜਿੰਨੀਆਂ ਵੀ ਕੰਟਰੀਜ਼ ਉਹਨਾਂ 'ਚ ਟੌਪ ਦਾ ਨਾਮ ਹੈ, ਤੇ ਉਹਨਾਂ ਦੀ ਇੱਕ ਜਿਹੜੀ ਇਹ ਕੰਪਨੀ ਸੰਜਨ ਜਿਹਨੇ ਇੰਡੀਆ ਦੇ ਵਿੱਚ ਪੈਰ ਧਰਿਆ ਤੇ ਇਹਨਾਂ ਦੇ ਰਿਜ਼ਲਟ ਤੁਹਾਡੇ ਸਾਹਮਣੇ ਆ। ਬਹੁਤ ਸਾਰੇ ਫਾਰਮਰ ਵੀਰ ਜਿਹੜੇ ਤੁਸੀਂ ਮੇਲਿਆਂ 'ਚ ਜਾਓਗੇ ਜਿੱਤਦੇ ਆ ਤੇ ਪਹਿਲੇ ਨੰਬਰਾਂ ਦੇ ਵਿੱਚ ਸੰਜਨ ਫੀਡ ਵਰਤਣ ਵਾਲੇ ਹੁੰਦੇ ਆ। ਮੇਰਾ ਪਰਸਨਲੀ ਐਕਸਪੀਰੀਅੰਸ ਹੈ। ਦੂਜੀ ਗੱਲ, ਜਿਹੜਾ ਹੈਗਾ ਵੀ ਆਪਾਂ ਜੇ ਫੀਡ ਸੰਬੰਧੀ ਗੱਲ ਕਰਦੇ ਹਾਂ ਤਾਂ ਕੱਲੀ ਫੀਡ ਪਹੁੰਚ ਜਾਣੀ ਤੇ ਤੁਸੀਂ ਵਰਤਣ ਲੱਗ ਗਏ, ਉਹਦੇ ਨਾਲ ਵੀ ਰਿਜ਼ਲਟ ਨਹੀਂ ਮਿਲਦੇ। ਨਾਲ ਇੱਕ ਪੂਰੀ ਸਪੋਰਟਿਵ ਟੀਮ ਚਾਹੀਦੀ ਹੈ ਜਿਹੜੀ ਤੁਹਾਡਾ ਸਹਿਯੋਗ ਕਰੇ, ਕਿਉਂਕਿ ਹੱਥੀਂ ਮਿਹਨਤ ਆਪਾਂ ਕਰ ਸਕਦੇ ਹਾਂ, ਪਰ ਜਿਹੜਾ ਕਿਤਾਬੀ ਗਿਆਨ ਹੈ, ਕਿਤੇ ਨਾ ਕਿਤੇ ਜਿਹੜੀ ਥਿਊਰੀ ਹੈ ਉਹ ਕੰਮ ਕਰਦੀ ਹੈ। ਉਹ ਜਿਵੇਂ ਬਾਈ ਜੀ ਹੋਰਾਂ ਨੇ ਦੱਸਿਆ ਵੀ ਇਹਨਾਂ ਕੋਲ ਇੱਕ ਸੌਫਟਵੇਅਰ ਹੈ, ਉਹਦੇ ਜ਼ਰੀਏ ਡਾਟਾ ਬਣਾ ਕੇ ਦੇ ਦਿੰਦੇ ਆ ਵੀ ਇਸ ਪਸ਼ੂ ਨੂੰ ਇੰਨੀ ਲੋੜ ਹੈ, ਤੇ ਆਈਡੀਆ ਮੰਨ ਲੈਂਦੇ ਵੀ ਇੰਨਾ ਦੁੱਧ ਇਹ ਪੈਦਾ ਕਰ ਦੂ, ਤੇ ਲਗਭਗ ਇਹ ਮੰਨੋ 90-95% ਉਹਨੂੰ ਪਸ਼ੂ ਅਚੀਵ ਕਰਦਾ, ਕਿਉਂਕਿ ਜਦੋਂ ਉਹਦੀ ਡਾਈਟ ਪਲਾਨ ਸਹੀ ਹੋਊਗੀ, ਨੈਚੁਰਲੀ ਦੁੱਧ ਉਹਨੇ ਦੇਣਾ ਹੈ। ਸੋ ਸੰਜਨ ਫੀਡ, ਹੈਲਪਲਾਈਨ ਨੰਬਰ ਮੈਂ ਸਕਰੀਨ ਉੱਤੇ ਚਲਾ ਦੂੰਗਾ, ਕੰਟੈਕਟ ਤੁਸੀਂ ਕਰ ਸਕਦੇ ਹੋ। ਬਾਈ ਜੀ ਹੋਰਾਂ ਦਾ ਫਾਰਮ ਦਿਖਾਇਆ, ਕਿਵੇਂ ਲੱਗਾ ਜਰੂਰ ਦੱਸਿਓ। ਟਾਈਮ ਲੱਗੂਗਾ ਪਰ ਆਦਰਸ਼ ਬਣਾਓ ਇਦਾਂ ਦੇ ਵੀਰਾਂ ਨੂੰ ਜਿਨ੍ਹਾਂ ਨੇ 82 ਕਿਲੋ ਦੁੱਧ ਚੋਇਆ। ਸੁਪਨਾ ਲੈ ਕੇ ਚੱਲੋ, ਆਉਣ ਵਾਲੇ ਟਾਈਮ 'ਚ ਕਿਸੇ ਦਿਨ ਤੁਸੀਂ ਵੀ ਬਾਈ ਜੀ ਹੋਰਾਂ ਵਰਗਾ ਨਾਮ ਆਪਣਾ ਬਣਾਓਗੇ। ਹਰਪ੍ਰੀਤ ਸਿੰਘ, ਤੁਸੀਂ ਵੀ ਬਣ ਸਕਦੇ ਹੋ। ਬਸ ਲੋੜ ਆ ਸਬਰ ਤੇ ਮਿਹਨਤ ਨਾਲ, ਤੇ ਪਲੱਸ ਕੁਛ ਇਦਾਂ ਦੇ ਮਾਹਰ ਵੀਰਾਂ ਦੇ ਨਾਲ ਜੁੜਨ ਦੀ ਲੋੜ ਹੈ ਜਿਹੜੇ ਤੁਹਾਨੂੰ ਹਰੇਕ ਟਾਈਮ ਤੇ ਰਾਏ ਦੇ ਦੇਣ। ਇੱਕ ਹੋਰ ਗੱਲ ਲਾਸਟ ਉੱਤੇ, ਜਿਹੜੇ ਹਜੇ ਵੀ ਡੋਲਦੇ ਆ ਵੀ ਗਰਮੀ ਹੈ, HF ਗਾਵਾਂ ਕਿਵੇਂ ਕਾਮਯਾਬ ਰਹਿਣਗੀਆਂ, 25-30 ਸਾਲ ਦਾ ਐਕਸਪੀਰੀਅੰਸ ਤੁਹਾਡੇ ਸਾਹਮਣੇ ਬਾਈ ਜੀ ਹੋਰੀ ਬੈਠੇ ਆ, ਜਿਹੜੇ ਹਰੇਕ ਮੇਲੇ 'ਚ ਜਾਂਦੇ ਆ। ਮੇਰੇ ਖਿਆਲ 'ਚ ਪਹਿਲੇ 3 ਨੰਬਰ ਜੇ ਆਪਾਂ ਗੱਲ ਕਰੀਏ, ਵੈਸੇ ਤਾਂ ਫਸਟ ਨੰਬਰ ਇਹਨਾਂ ਦਾ ਪੱਕਾ ਕੀਤਾ ਹੀ ਹੋਇਆ, ਪਰ ਪਹਿਲੇ ਤਿੰਨਾਂ ਤੋਂ ਕਦੇ ਵੀ ਸਾਈਡ ਤੇ ਨਹੀਂ ਹਟੇ। ਧੰਨਵਾਦ ਅੱਜ ਦੀ ਵੀਡੀਓ ਨੂੰ ਦੇਖਣ ਲਈ। ਬਾਈ ਜੀ ਹੋਰਾਂ ਦਾ ਫਾਰਮ ਤੁਸੀਂ ਨਾਲ ਵਿਊ ਦੇਖਿਆ, ਕਿੱਦਾਂ ਲੱਗਿਆ ਫਾਰਮ ਜਰੂਰ ਦੱਸਿਓ। ਧੰਨਵਾਦ ਬਾਈ।
ਸਤਿ ਸ਼੍ਰੀ ਅਕਾਲ।